ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ਿਆਂ ਦੇ ਖਿਲਾਫ ਚਲਾਈ ਗਈ ਬਠਿੰਡਾ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ ਅਤੇ ਹੁਣ ਜਿੱਥੇ ਨਸ਼ਿਆਂ ਦੀ ਰੋਕਥਾਮ ਲਈ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ, ਉਸੇ ਹੀ ਹੁਣ ਮੈਡੀਕਲ ਸਟੋਰਾਂ ਤੇ ਵੀ ਪੁਲਿਸ ਦੇ ਵੱਲੋਂ ਦਬਿਸ਼ ਦੇਣੀ ਸ਼ੁਰੂ ਕਰ ਦਿੱਤੀ ਹੈ। ਥਾਣਾ ਕੈਨਾਲ ਕਲੋਨੀ ਦੇ ਅਧੀਨ ਪੈਂਦੇ ਚੌਂਕੀ ਵਰਧਮਾਨ ਦੇ ਏਰੀਏ ਨਰੂਆਣਾ ਰੋਡ ਅਮਰਪੁਰਾ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਮੈਡੀਕਲ ਸਟੋਰਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਡਰੱਗ ਇੰਸਪੈਕਟਰ ਅਤੇ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਡੀਕਲ ਸਟੋਰਾਂ ਨੂੰ ਖੰਗਾਲਿਆ ਗਿਆ ਅਤੇ ਮੈਡੀਕਲ ਸਟੋਰਾਂ ਦੇ ਵਿੱਚ ਅੰਦਰ ਪਏ ਸਟਾਕ ਦੀ ਜਾਂਚ ਪੜਤਾਲ ਕੀਤੀ ਗਈ। ਹਾਲਾਂਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਇਹਨਾਂ ਮੈਡੀਕਲ ਸਟੋਰਾਂ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਇਤਰਾਜ਼ਯੋਗ ਦਵਾਈ ਬਰਾਮਦ ਨਹੀਂ ਹੋਈ ਹੈ, ਪਰ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਲਗਾਤਾਰ ਮੈਡੀਕਲ ਸਟੋਰਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਜੇਕਰ ਨਸ਼ਿਆਂ ਸੰਬੰਧੀ ਕੋਈ ਵੀ ਇਤਰਾਜ਼ਯੋਗ ਦਵਾਈ ਮੈਡੀਕਲ ਸਟੋਰਾਂ ਤੋਂ ਬਰਾਮਦ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਪੂਰਾ ਮਾਮਲਾ ਸੁਣਦੇ ਹਾਂ ਮੌਕੇ ਤੇ ਮੌਜੂਦ ਡਰੱਗ ਇੰਸਪੈਕਟਰ ਅਤੇ ਪੁਲਿਸ ਅਧਿਕਾਰੀਆਂ ਤੋਂ ਹੀ।
ਮੇਰਾ ਨਾਮ ਅਮਨਦੀਪ ਵਰਮਾ, ZLA drug.
sir, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਜੇ ਸਾਨੂੰ ਇਹਨਾਂ ਦਾ ਫੋਨ ਆਇਆ ਸੀਗਾ ਇੰਚਾਰਜ ਸਾਹਿਬ ASI Manjeet Singh ji ਦਾ ਵਰਧਮਾਨ ਚੌਂਕੀ ਤੋਂ ਕਿ ਅਸੀਂ ਜੁਆਇੰਟ ਚੈਕਿੰਗ ਕਰਾਉਣੀ ਹੈ, ਮਾਨਯੋਗ DSP Sahib ji ਦੇ ਹੁਕਮ ਨੇ। ਉਸ ਦੇ ਅਕੋਰਡਿੰਗਲੀ ਅਸੀਂ ਜੁਆਇੰਟ ਟੀਮ ਬਣਾ ਕੇ, ਜਿਸ ਦੇ ਵਿੱਚ ਇਕਾਂਤਪ੍ਰਿਆ ਸਿੰਗਲਾ ਡਰੱਗ ਇੰਸਪੈਕਟਰ ਤੇ ਅਮਨਦੀਪ ਵਰਮਾ ZLA Bathinda ਤੇ ASI ਸਾਹਿਬ ਨੇ, ਅਸੀਂ ਇਕੱਠੀਆਂ ਰੂਟੀਨ ਚੈਕਿੰਗ ਕੀਤੀ ਹੈ, ਜਿਹਦੇ ਵਿੱਚ ਚਾਰ ਮੈਡੀਕਲ ਸਟੋਰਸ ਚੈੱਕ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਕੋਈ ਵੀ ਮਿਸਯੂਜ਼ ਹੋਣ ਵਾਲੀ ਦਵਾਈ ਨਹੀਂ ਉਹ ਮਿਲੀ।
ਤੇ ਅੱਗੇ ਵੀ ਇਸੇ ਤਰ੍ਹਾਂ ਤੁਹਾਡੀ ਰੂਟੀਨ ਚੈਕਿੰਗ ਚੱਲਦੀ ਰਹੇਗੀ ਜਾਂ?
ਹਾਂਜੀ, ਇਹ ਪਹਿਲਾਂ ਵੀ ਚੱਲਦੀ ਹੈ, ਹੁਣ ਵੀ ਚੱਲਦੀ ਹੈ। ਅਲੱਗ-ਅਲੱਗ ਏਰੀਏ ਦੇ ਵਿੱਚ ਜਿੱਥੇ ਜਿੱਥੇ ਸਾਨੂੰ ਪੁਲਿਸ ਵੱਲੋਂ ਇਨਫੋਰਮੇਸ਼ਨ ਆਉਂਦੀ ਹੈ, ਸਾਡੀਆਂ ਟੀਮਾਂ ਜਾਂਦੀਆਂ ਨੇ। ਜਿੱਥੇ ਵੀ ਅਸੀਂ ਸਹਿਯੋਗ ਕਰਦੇ ਹਾਂ, ਹਰੇਕ ਜਗ੍ਹਾ 'ਤੇ ਚੈਕਿੰਗ ਕਰਦੇ ਹਾਂ। ਕੱਲ੍ਹ ਵੀ ਉੱਥੇ ਤਲਵੰਡੀ ਸਾਬੋ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਡਰੱਗ ਇੰਸਪੈਕਟਰ ਤੇ ਪੁਲਿਸ ਵੱਲੋਂ, ਉੱਥੇ NDPS case ਵੀ ਪਾਇਆ ਗਿਆ। ਔਰ ਸਰਕਾਰ ਦੀਆਂ ਸਖਤ ਹਦਾਇਤਾਂ ਨੇ, ਜਿਸ ਦੇ ਵਿੱਚ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ। ਸਾਡੀ ਤੇ ਪੁਲਿਸ ਦੀ ਜੋ ਟੀਮ ਹੈ, ਇਹ ਰੈਗੂਲਰ ਚੈਕਿੰਗ ਕਰਦੀਆਂ ਰਹਿਣਗੀਆਂ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਠੀਕ ਹੈ।
ਚੈਕਿੰਗ ਕੀਤੀ ਹੈ।
ਅੱਜ ਮਾਨਯੋਗ ਐਸਪੀ ਸਾਹਿਬ ਬਠਿੰਡਾ ਤੇ ਸ਼੍ਰੀ ਕੁਲਦੀਪ ਸਿੰਘ ਬਰਾੜ ਡੀਐਸਪੀ ਸ਼੍ਰੀ ਸਾਹਿਬ ਬਠਿੰਡਾ ਦੇ ਹੁਕਮ ਅਨੁਸਾਰ ਮੈਡੀਕਲ ਦੁਕਾਨਾਂ ਦੀ ਚੈਕਿੰਗ ਕੀਤੀ ਗਈ। ਇਹਨਾਂ ਵਿੱਚ ਅਸੀਂ ਡਰੱਗ ਇੰਸਪੈਕਟਰ ਸ੍ਰੀ ਸਿੰਗਲਾ ਸਾਹਿਬ ਮੈਡੀਕਲ ਤੋਂ ਸਾਡੀ ਟੀਮ ਨਾਲ ਸੀਗੀ। ਤਿੰਨ ਚਾਰ ਮੈਡੀਕਲ ਦੇ ਵੱਖ ਵੱਖ ਕੋਈ ਸ਼ੱਕੀ ਚੀਜ਼ ਨਹੀਂ ਮਿਲੀ।
ਕਿਹੜੀ ਕਿਹੜੀ ਜਗ੍ਹਾ ਤੇ ਬਠਿੰਡਾ ਦੇ ਵਿੱਚ ਫਿਰ ਚੈਕਿੰਗ ਚੱਲ ਰਹੀ ਹੈ ਸਰ? ਸਾਰੇ ਬਠਿੰਡਾ ਦੇ ਵਿੱਚ ਹੀ ਚੈਕਿੰਗ ਹੈ ਜਾਂ ਕੋਈ ਸ਼ੱਕੀ ਤੁਹਾਨੂੰ ਕੋਈ ਲੱਗ ਰਿਹਾ ਉੱਥੇ ਤੇ?
ਅਸੀਂ ਵਰਧਮਾਨ ਦੇ ਏਰੀਏ 'ਚ ਕੀਤੀ ਹੈ, ਜਿਹੜਾ ਸਾਡੇ ਏਰੀਏ 'ਚ ਪੈਂਦਾ ਗਾ ਚੌਂਕੀ ਹੈ, ਇਹਦੇ 'ਚ ਚਾਰ ਚਾਰ ਮੈਡੀਕਲ ਦੁਕਾਨਾਂ ਦੀ ਅਸੀਂ ਚੈਕਿੰਗ ਕੀਤੀ ਹੈ ਜੀ।
ਕਿਸੇ ਤੋਂ ਕੁਝ ਇਹੋ ਜਿਹੀ ਚੀਜ਼
ਨਹੀਂ ਜੀ, ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਜਿਹੜੀ ਕੋਈ ਕਬਜ਼ਾ ਪੁਲਿਸ 'ਚ ਲੈਣ ਯੋਗ ਹੋਵੇ।
ਠੀਕ ਹੈ।